ਜੁਗੋ ਜੁਗ ਅਟਲ ਤਖਤ ਚਵਰ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਸਤ ਸੰਗੀ ਜਨੋ, ਆਓ ਗੁਰੂ ਚਰਨਾਂ ਵਿੱਚ ਬੈਠਣ ਦਾ ਸੁਭਾਗ ਗੁਰੂ ਕੀ ਕਿਰਪਾ ਬਖਸ਼ਿਸ਼ ਦਾ ਸਦਕਾ ਪ੍ਰਾਪਤ ਹੋਇਆ। ਗੁਰਬਾਣੀ ਅੰਦਰ ਇੱਕ ਜਗ੍ਹਾ ਭਗਤ ਕਬੀਰ ਸਾਹਿਬ ਜੀ ਦੇ ਤਿੰਨ ਸ਼ਲੋਕ ਨੇ ਲਗਾਤਾਰ। ਪਹਿਲੇ ਬਚਨ ਵਿੱਚ ਕਹਿਣਗੇ, ਕਬੀਰ ਸੂਤਾ ਕਿਆ ਕਰੈ, ਉਠ ਕੇ ਨਾ ਜਪੈ ਮੁਰਾਰ, ਇੱਕ ਦਿਨ ਸੋਵਨ ਹੋਏ ਗੋ ਲਾਂਬੇ ਗੋੜ ਪਸਾਰ। ਬੰਦੇ ਨੂੰ ਸਮਝਾਇਆ, ਕਹਿਣ ਲੱਗੇ ਇਹ ਬੰਦੇ ਤੂੰ ਸੁੱਤਾ ਕੀ ਕਰਦਾ, ਭਾਵ ਤੂੰ ਗਫਲਤ ਦੀ ਨੀਂਦ ਵਿੱਚ ਸੁੱਤਾ ਪਿਆ ਹੈ, ਆਪਣੇ ਅੰਦਰ ਨੂੰ ਜਗਾ, ਕਦੀ ਪ੍ਰਮਾਤਮਾ ਦੇ ਨਾਮ ਵਿੱਚ ਸੁਰਤ ਜੋੜ, ਅੰਮ੍ਰਿਤ ਵੇਲਾ ਸਾਂਭ। ਇੱਕ ਗੱਲ ਚੇਤਾ ਰੱਖੀ, ਇੱਕ ਦਿਨ ਐਸਾ ਆਏਗਾ ਤੂੰ ਸੌਂ ਜਾਣਾ, ਤੈਨੂੰ ਜਗਾਇਆ ਵੀ ਤੂੰ ਜਾਗਣਾ ਨਹੀਂ। ਪਹਿਲਾ ਬਚਨ ਵਰਤਿਆ, ਕਬੀਰ ਸੂਤਾ ਕਿਆ ਕਰੈ, ਉਠ ਕੇ ਨਾ ਜਪੈ ਮੁਰਾਰ, ਇੱਕ ਦਿਨ ਸੋਵਨ ਹੋਏ ਗੋ ਲਾਂਬੇ ਗੋੜ ਪਸਾਰ। ਫਿਰ ਦੂਸਰਾ ਬਚਨ ਵਰਤਿਆ, ਕਹਿਣ ਲੱਗੇ ਕਬੀਰ ਸੂਤਾ ਕਿਆ ਕਰੈ, ਬੈਠਾ ਰਹੋ ਅਰ ਜਾਗ, ਜਾ ਕੇ ਸੰਗ ਤੇ ਵਿਛਰਾ ਤਾਹੀ ਕੇ ਸੰਗ ਲਾਗ। ਇਹਦਾ ਮਤਲਬ ਇੱਥੇ ਕਿਹਾ ਬੰਦੇ ਸੁੱਤਾ ਕੀ ਕਰਦਾ ਹੈ, ਉੱਠ ਆਪਣੇ ਅੰਤਰ ਆਤਮੇ ਨੂੰ ਉਠਾ ਤੇ ਉਸ ਪਰਮਾਤਮਾ ਦੇ ਚਰਨਾਂ ਵਿੱਚ ਪ੍ਰੀਤ ਜੋੜ ਜਿਸ ਮਾਲਕ ਤੋਂ ਤੂੰ ਵਿਛੜਿਆ ਹੋਇਆ ਹੈ। ਕਬੀਰ ਸੂਤਾ ਕਿਆ ਕਰੈ, ਬੈਠਾ ਰਹੋ ਅਰ ਜਾਗ, ਜਾ ਕੇ ਸੰਗ ਤੇ ਵਿਛੜਾ ਤਾਹੀ ਕੇ ਸੰਗ ਲਾਗ। ਤੋ ਮੈਂ ਬੇਨਤੀ ਜਿਹੜੀ ਕਹਿ ਰਿਹਾ, ਤੀਜਾ ਫਿਰ ਬਚਨ ਵਰਤਿਆ, ਕਹਿੰਦੇ ਕਬੀਰ ਸੂਤਾ ਕਿਆ ਕਰੈ, ਜਾਗ ਰੋਏ ਭੈ ਦੁੱਖ। ਕਹਿਣ ਲੱਗੇ ਅੰਤਰ ਆਤਮੇ ਤੂੰ ਸੁੱਤਾ ਕੀ ਪਿਆ, ਅਸਲ ਵਿੱਚ ਅੰਤਰ ਆਤਮੇ ਤੋਂ ਜਾਗ ਕੇ ਤੇ ਇਸ ਗੱਲ ਦਾ ਦੁੱਖ ਮਨਾ ਵੀ ਮਨਾ ਤੂੰ ਸਦੀਆਂ ਤੋਂ ਜਨਮਾਂ ਜਨਮਾਂਤਰਾਂ ਤੋਂ ਮਾਲਕ ਤੋਂ ਟੁੱਟਿਆ ਹੋਇਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਬੈਠੇ ਹੋ, ਸਤ ਸੰਗਤ ਕਰਨੀ, ਸੱਚ ਇਹ ਵੀ ਗੁਰੂ ਕੀ ਟੇਕ ਲੈ ਕੇ ਆਪਣੇ ਅੰਤਰ ਆਤਮੇ ਤੋਂ ਜਾਗਣਾ ਹੈ। ਮਹਾਰਾਜ ਨੇ ਬਾਣੀ ਵਿੱਚ ਕਿਹਾ ਨਾ, ਕਹਿਣ ਲੱਗੇ ਜਾਗ ਲਿਹੋ ਰੇ ਮਨਾ ਜਾਗ ਲਿਹੋ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ ਸੋ ਭੀ ਸੰਗ ਨਾ ਹੋਇਆ। ਐ ਮਨਾ ਤੂੰ ਜਾਗ, ਇੱਥੇ ਜੋ ਕੁਝ ਵੀ ਤੂੰ ਇੱਥੋਂ ਤੱਕ ਕਿ ਜਿਹੜਾ ਜਨਮ ਲੈ ਕੇ ਆ ਸਰੀਰ ਲੈ ਕੇ ਜੰਮਿਆ, ਅੰਤ ਵੇਲੇ ਨਿਭਣਾ ਇਹਨੇ ਵੀ ਨਹੀਂ। ਆਓ ਮਹਾਰਾਜ ਜੀ ਦਾ ਜਿਹੜਾ ਅੱਜ ਦਾ ਬਚਨ ਹੈ, ਇਹਦੇ ਅਰਥਾਂ ਵੱਲ ਖਿਆਲ ਕਰੋ। ਥੋੜ੍ਹਾ ਜਿਹਾ ਅੱਜ ਆਵਾਜ਼ ਸਪੀਕਰਾਂ ਦੀ ਠੀਕ ਨਹੀਂ, ਪਰ ਕੋਈ ਗੱਲ ਨਹੀਂ, ਫਿਰ ਵੀ ਤੁਸੀਂ ਟਿਕਾ ਨਾਲ ਧਿਆਨ ਨਾਲ ਸੁਣਿਓ। ਬਾਣੀ ਦੇ ਅਰਥ ਸਾਨੂੰ ਗੁਰੂ ਕਿਰਪਾ ਨਾਲ ਪੱਲੇ ਪੈਣਗੇ। ਅੱਜ ਦਾ ਜਿਹੜਾ ਅੰਮ੍ਰਿਤ ਬਚਨ ਹੈ, ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਦੋ ਸੌ ਦਸ ਅੰਗ ਤੇ ਸੁਸ਼ੋਭਿਤ ਬਚਨ ਹੈ। ਮਹਾਰਾਜ ਕਿਰਪਾ ਕਰ ਰਹੇ ਨੇ। ਰਾਗ ਗੌੜੀ ਚੇਤੀ ਮਹੱਲਾ ਪੰਜਵਾਂ। ਰਾਗ ਗੌੜੀ ਚੇਤੀ ਨਾਮ ਹੈ ਰਾਗ ਦਾ। ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਬਚਨ ਨੇ ਤੇ ਆਰੰਭਤਾ ਵਿੱਚ ਕਿਹਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ, ਉਹ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਪਰਮਾਤਮਾ ਇੱਕ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਤੇ ਉਹ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਮਹਾਰਾਜ ਨੇ ਆਰੰਭਤਾ ਵਿੱਚ ਕਿਹਾ, ਸੁਖ ਨਾਹੀ ਰੇ ਹਰ ਭਗਤ ਬਿਨਾ। ਹੁਣ ਪਹਿਲੇ ਬਚਨ ਵਿੱਚ ਕਿਹਾ, ਕਹਿਣ ਲੱਗੇ ਹਰ ਬੰਦਾ ਸੁੱਖ ਭਾਲਦਾ ਹੈ। ਗੁਰੂ ਗ੍ਰੰਥ ਸਾਹਿਬ ਨੇ ਇੱਕ ਬਚਨ ਕਿਹਾ ਵੀ ਅੱਜ ਤੱਕ ਕਿਸੇ ਬੰਦੇ ਨੇ ਦੁੱਖ ਲਈ ਅਰਦਾਸ ਨਹੀਂ ਕੀਤੀ। ਹਰ ਬੰਦਾ ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇ। ਜਾਂ ਬਾਣੀ ਚ ਬਚਨ ਵਰਤਿਆ, ਸੁਖ ਸੁਖ ਕੋ ਮੰਗੈ ਸਭ ਕੋ ਦੁੱਖ ਨਾ ਮੰਗੈ ਕੋਏ, ਸੁਖੈ ਕੋ ਦੁੱਖ ਅਗਲਾ ਮਨਮੁਖ ਬੂਝ ਨਾ ਹੋਏ। ਮਹਾਰਾਜ ਕਹਿਣ ਲੱਗੇ ਅੱਜ ਤੱਕ ਕਿਸੇ ਨੇ ਦੁੱਖ ਲਈ ਅਰਦਾਸ ਨਹੀਂ ਕੀਤੀ, ਹਰ ਬੰਦਾ ਸੁੱਖ ਭਾਲਦਾ ਹੈ। ਹਾਂ, ਉਹ ਗੱਲ ਵੱਖਰੀ ਹੈ ਕਿ ਬੰਦਾ ਕਈ ਥਾਵਾਂ ਤੋਂ ਜਿੱਥੋਂ ਸੁੱਖ ਭਾਲਦਾ ਹੈ, ਕਈ ਵਾਰੀ ਉੱਥੋਂ ਹੀ ਦੁੱਖ ਉਪਜ ਪੈਂਦਾ, ਦੁੱਖ ਜਨਮ ਲੈ ਲੈਂਦਾ। ਤੋ ਗੁਰੂ ਜੀ ਨੇ ਇੱਥੇ ਬਚਨ ਇੱਕ ਸਮਝਾਇਆ, ਕਹਿਣ ਲੱਗੇ ਭਾਈ ਸੁਖ ਨਾਹੀ ਰੇ ਹਰ ਭਗਤ ਬਿਨਾ, ਹੇ ਭਾਈ, ਪਰਮਾਤਮਾ ਦੀ ਭਗਤੀ ਤੋਂ ਬਿਨਾਂ, ਪਰਮਾਤਮਾ ਦੇ ਨਾਮ ਤੋਂ ਬਿਨਾਂ ਕਦੀ ਸੁੱਖ ਨਹੀਂ ਮਿਲਦਾ। ਬਾਣੀ ਵਿੱਚ ਇੱਕ ਬਚਨ ਆਉਂਦਾ ਮਹਾਰਾਜ ਜੀ ਦਾ, ਕਹਿਣ ਲੱਗੇ ਡਿਠਾ ਸਭ ਸੰਸਾਰ। ਡਿਠੇ ਦਾ ਅਰਥ ਹੁੰਦਾ ਵੇਖਣਾ। ਸਾਹਿਬ ਕਹਿਣ ਲੱਗੇ ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਮਹਾਰਾਜ ਕਹਿਣ ਲੱਗੇ ਮੈਂ ਸਾਰਾ ਸੰਸਾਰ ਚੰਗੀ ਤਰ੍ਹਾਂ ਧਿਆਨ ਨਾਲ ਨੀਝ ਨਾਲ ਵੇਖਿਆ ਹੈ, ਇੱਥੇ ਨਾਮ ਤੋਂ ਬਿਨਾਂ, ਪਰਮਾਤਮਾ ਦੀ ਭਗਤੀ ਤੋਂ ਬਿਨਾਂ ਸੁੱਖ ਨਹੀਂ। ਤੋ ਇੱਥੇ ਬਚਨ ਵਰਤਿਆ ਸੁਖ ਨਾਹੀ ਰੇ ਹਰ ਭਗਤ ਬਿਨਾ। ਅਗਲੇ ਬਚਨ ਨੇ ਜੀਤ ਜਨਮ ਇਹ ਰਤਨ ਅਮੋਲਕ, ਸਾਧ ਸੰਗਤ ਜਪ ਇੱਕ ਖਿਨਾ। ਕਹਿਣ ਲੱਗੇ ਹੇ ਭਾਈ, ਤੂੰ ਸਤ ਸੰਗਤ ਕਰਿਆ ਕਰ, ਸਤ ਸੰਗਤ ਵਿੱਚ ਬੈਠ ਕੇ ਉਸ ਪਰਮੇਸ਼ਵਰ ਦੇ ਨਾਮ ਨੂੰ ਜਪਿਆ ਕਰ। ਜਦੋਂ ਸਤ ਸੰਗਤ ਕਰੇਗਾ, ਨਾਮ ਜਪੇਗਾ, ਆਹ ਜਿਹੜਾ ਅਮੋਲਕ ਜੀਵਨ ਹੈ, ਬਚਨ ਵਰਤਿਆ ਅਮੋਲਕ। ਅਮੋਲਕ ਦਾ ਅਰਥ ਹੁੰਦਾ ਜਿਹਦਾ ਮੁੱਲ ਨਹੀਂ ਪਾਇਆ ਜਾ ਸਕਦਾ। ਇਹ ਕੀਮਤੀ ਰਤਨ ਅਮੋਲਕ ਜਿਹੜਾ ਤੇਰਾ ਜੀਵਨ ਹੈ, ਇਹ ਤੂੰ ਜਿੱਤ ਲਏਗਾ। ਜਿੱਤ ਲਏਗਾ ਦਾ ਭਾਵ ਇਹਨੂੰ ਤੂੰ ਸਫਲ ਕਰ ਲਵੇਂਗਾ। ਜੀਤ ਜਨਮ ਇਹ ਰਤਨ ਅਮੋਲਕ, ਸਾਧ ਸੰਗਤ ਜਪ ਇੱਕ ਖਿਨਾ। ਵੇਖੋ ਇੱਕ ਬਚਨ ਆਪਾਂ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਰੋਜ਼ਾਨਾ ਰਹਿਰਾਸ ਸਾਹਿਬ ਦੀ ਬਾਣੀ ਵਿੱਚ ਪੜ੍ਹਦੇ ਤੇ ਸੁਣਦੇ ਹਾਂ। ਮਹਾਰਾਜ ਕਹਿਣਗੇ ਭਈ ਪਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਐ ਬੰਦੇ, ਆ ਮਨੁੱਖਾ ਜਨਮ ਮਿਲਿਆ, ਇਹ ਤੈਨੂੰ ਉਸ ਗੋਬਿੰਦ ਪਰਮਾਤਮਾ ਦੇ ਮਿਲਾਪ ਦੀ ਇੱਕ ਤੈਨੂੰ ਵਾਰੀ ਮਿਲੀ ਆ। ਕਹਿਣਗੇ ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਮਹਾਰਾਜ ਕਹਿਣ ਲੱਗੇ ਬਾਕੀ ਅਵਰ ਕਾਜ ਨੇ ਜਿਹੜੇ, ਅਵਰ ਕਾਜ ਦਾ ਭਾਵ ਕਿਰਤ ਤੋਂ ਬਿਨਾਂ ਜਿਹੜੇ ਤੂੰ ਫਜ਼ੂਲ ਵਿਅਰਥ ਦਾ ਸਮਾਂ ਗਵਾਉਣਾ, ਉਹ ਕਿਸੇ ਕੰਮ ਨਹੀਂ ਆਏਗਾ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਤੂੰ ਇੱਕ ਕੰਮ ਕਰਿਆ ਕਰ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਤ ਸੰਗਤ ਕਰਿਆ ਕਰ, ਸੁਰਤ ਨਾਮ ਵਿੱਚ ਜੋੜਿਆ ਕਰ, ਇਹਦੇ ਵਿੱਚ ਭਲਾ ਹੈ। ਅੱਗੇ ਇੱਕ ਬਚਨ ਵਰਤਿਆ ਮਹਾਰਾਜ ਨੇ, ਕਹਿਣ ਲੱਗੇ ਸਰੰਜਾਮ।
ਗੁਰਮੁਖੋ, ਸਰੰਜਾਮ ਦਾ ਅੱਖਰੀ ਅਰਥ ਹੈ ਉਦਮ ਕਰਨਾ, ਉਪਰਾਲਾ ਕਰਨਾ। ਕਹਿਣ ਲੱਗੇ ਕੋਈ ਉਦਮ ਕਰ। ਮਹਾਰਾਜ ਕਾਹਦੇ ਲਈ? ਕਹਿਣ ਲੱਗੇ ਸਰੰਜਾਮ ਲਾਗ ਭਵਜਲ ਤਰਨ ਕੈ, ਇਸ ਭਵਜਲ ਸਮੁੰਦਰ ਨੂੰ ਪਾਰ ਕਰ ਸਕੇ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ। ਨਹੀਂ ਤੇ ਤੇਰਾ ਮਨੁੱਖਾ ਜਨਮ ਪਰਮਾਤਮਾ ਦੇ ਨਾਮ ਤੋਂ ਬਿਨਾਂ ਵਿਅਰਥ ਚਲੇ ਜਾਣਾ। ਕੋਈ ਉਦਮ ਕਰ ਜਿਹਦੇ ਨਾਲ ਤੇਰਾ ਭਲਾ ਹੋ ਸਕੇ। ਤੇ ਬਾਬੇ ਫਰੀਦ ਸਾਹਿਬ ਨੇ ਇੱਕ ਬੜਾ ਕਮਾਲ ਦਾ ਬਚਨ ਕਿਹਾ। ਬਾਬਾ ਫਰੀਦ ਸਾਹਿਬ ਕਹਿਣਗੇ, ਭਗਤ ਜੀ ਕਹਿਣ ਲੱਗੇ ਵੀ ਸਿਆਣਾ ਪੁਰਖ ਉਹ ਹੁੰਦਾ ਹੈ, ਬੇੜੀ ਪਾਣੀ ਵਿੱਚ ਚਲਾਉਣ ਤੋਂ ਪਹਿਲਾਂ ਜੇ ਕਿਸੇ ਬੰਦੇ ਸੋਚ ਲਿਆ ਨਾ ਮੈਂ ਨਦੀ ਪਾਰ ਕਰਨੀ ਆ, ਬੇੜਾ ਬੇੜੀ ਮੇਰੇ ਕੋਲ ਆ, ਉਹ ਪਹਿਲਾਂ ਬੇੜੀ ਦੀ ਸੰਭਾਲ ਕਰੇ, ਬੇੜੇ ਨੂੰ ਸੰਭਾਲੇ, ਇਹਦੇ ਵਿੱਚ ਕੋਈ ਸੁਰਾਖ ਤੇ ਨਹੀਂ, ਕਿਤੇ ਇਹ ਟੁੱਟ ਭੱਜ ਤੇ ਨਹੀਂ ਗਿਆ, ਕਿਉਂਕਿ ਇਹਦੇ ਵਿੱਚ ਪਾਣੀ ਵੜ ਗਿਆ ਤੇ ਡੁੱਬ ਜਾਏਗੀ। ਭਗਤ ਫਰੀਦ ਸਾਹਿਬ ਕਹਿਣ ਲੱਗੇ ਕਈ ਵਾਰੀ ਬੰਦਾ ਵਕਤ ਨਾਲ ਬੇੜਾ ਨਹੀਂ ਬੰਨ੍ਹਦਾ, ਉਦਾਹਰਨ ਦਿੱਤਾ, ਔਰ ਜਦੋਂ ਪਾਣੀ ਵਿੱਚ ਬੇੜੀ ਰੱਖ ਕੇ, ਬੇੜਾ ਰੱਖ ਕੇ ਚੱਪੂ ਮਾਰ ਕੇ ਤੋਰਿਆ ਤੇ ਸੁਰਾਖਾਂ ਵਿੱਚ ਦੀ ਪਾਣੀ ਵੜਿਆ, ਡੁੱਬਣ ਲੱਗਦਾ ਤੇ ਫਿਰ ਬਚਾਉਣ ਦੇ ਪ੍ਰਬੰਧ ਕਰਦਾ। ਬਾਬਾ ਸਾਹਿਬ ਕਹਿਣ ਲੱਗੇ ਭਲਿਆ ਨਹੀਂ, ਫਿਰ ਨਹੀਂ ਗੱਲ ਬਣਨੀ। ਭਗਤ ਜੀ ਕਹਿਣ ਲੱਗੇ ਬੇੜਾ ਬੰਨ੍ਹਣ ਵੇਲੇ ਬੰਨ੍ਹਣਾ ਸੀ। ਉਹ ਕਿਹਾ ਕਿਉਂ? ਕਹਿਣ ਲੱਗੇ ਮਨੁੱਖਾ ਜਨਮ ਮਿਲਿਆ, ਇਹਨੂੰ ਸੰਭਾਲਣ ਵੇਲੇ ਪਰਮਾਤਮਾ ਦੇ ਚਰਨਾਂ ਵਿੱਚ ਨਾਮ ਵਿੱਚ ਜੋੜਨਾ ਸੀ। ਕਈ ਵਾਰੀ ਬੰਦੇ ਤੂੰ ਵਕਤ ਨਾਲ ਸੰਭਾਲਦਾ ਨਹੀਂ, ਜਦੋਂ ਇਹ ਵਿਸ਼ੇ ਵਿਕਾਰਾਂ ਨਸ਼ਿਆਂ ਆਦਿਕ 'ਚ ਡੁੱਬ ਜਾਂਦਾ ਹੈ, ਡੁੱਬਣ ਕਿਨਾਰੇ ਆ ਗਿਆ, ਫਿਰ ਤੂੰ ਉਦਮ ਕਰੇ, ਫਿਰ ਗੱਲ ਬਣਦੀ ਨਹੀਂ। ਬਾਣੀ 'ਚ ਇੱਕ ਬਚਨ ਆਉਂਦਾ, ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ, ਪਰ ਸਰਵਰ ਜਬ ਉਛਲੈ ਤਬ ਤਰਨ ਦੁਹੇਲਾ। ਹੱਥ ਨਾ ਲਾਏ ਕੁਸੁੰਬੜੈ ਜਲ ਜਾਸੀ ਢੋਲਾ। ਇੱਥੇ ਬਚਨ ਵਰਤਿਆ ਮਹਾਰਾਜ ਨੇ ਅੱਜ। ਸਤਿਗੁਰੂ ਕਹਿੰਦੇ ਭਾਈ ਜੇ ਤੂੰ ਆਪਣਾ ਮਨੁੱਖਾ ਜਨਮ ਜਿੱਤਣਾ ਹੈ, ਇਹ ਅਮੋਲਕ ਜਨਮ ਨੂੰ ਸਫਲ ਕਰਨਾ ਹੈ, ਜੀਤ ਜਨਮ ਇਹ ਰਤਨ ਅਮੋਲਕ, ਸਾਧ ਸੰਗਤ ਜਪ ਇੱਕ ਖਿਨਾ, ਫਿਰ ਤੂੰ ਸਤ ਸੰਗਤ ਵਿੱਚ ਬੈਠ ਕੇ ਇੱਕ ਖਿਨ ਉਸ ਮਾਲਕ ਨੂੰ ਜ਼ਰੂਰ ਜਪਿਆ ਕਰ, ਭਗਤੀ ਕਰਿਆ ਕਰ, ਸਿਮਰਨ ਕਰਿਆ ਕਰ। ਮੈਂ ਫਿਰ ਤੁਹਾਨੂੰ ਬਾਣੀ ਵਿੱਚੋਂ ਕਹਿਣ ਲੱਗਿਆ, ਸਿੱਖ ਦੀ ਪਰਿਭਾਸ਼ਾ ਕੀ ਹੈ?
ਵੇਖੋ, ਮੈਂ ਹੱਥ ਜੋੜ ਕੇ ਤੁਹਾਨੂੰ ਕਹਾਂ, ਸਿੱਖ ਉਹ ਨਹੀਂ ਵੀ ਦਸਤਾਰ ਬੰਨ੍ਹ ਲਈ, ਬਾਣਾ ਪਾ ਲਿਆ, ਮੈਨੂੰ ਖਿਮਾ ਕਰਿਓ, ਦਾੜਾ ਪ੍ਰਕਾਸ਼ ਕਰ ਲਿਆ, ਸਿੱਖ ਬਣ ਗਿਆ। ਨਹੀਂ, ਇਹ ਬਹੁਤ ਲਾਜ਼ਮੀ ਹੈ ਕਿ ਸਿੱਖ ਕਦੀ ਰੱਬ ਦੀ ਦਾਤ ਨਹੀਂ ਵਿਗਾੜਦਾ। ਦਸਤਾਰ ਬੰਨ੍ਹਦਾ, ਆਪਣੇ ਸਰੀਰ ਦੀ ਕਾਇਆ ਦੀ ਬਾਹਰੀ ਮਰਿਆਦਾ ਵੀ ਕਾਇਮ ਰੱਖਦਾ, ਪਰ ਅਸਲ ਵਿੱਚ ਜਿਹੜਾ ਸਿੱਖ ਹੈ, ਸਿੱਖ ਹੈ ਮਹਾਰਾਜ ਕਹਿੰਦੇ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਸਭ ਕਹਿਣ ਲੱਗੇ ਸਿੱਖ ਉਹ ਜਿਹੜਾ ਭਲਕੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਧਿਆਉਂਦਾ ਹੈ। ਪਹਿਲੀ ਗੱਲ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਕਹਿਣ ਲੱਗੇ ਸਿੱਖ ਉਦਮ ਕਰਦਾ ਹੈ, ਫਿਰ ਇਹ ਦੋ ਤਰ੍ਹਾਂ ਦਾ ਇਸ਼ਨਾਨ ਕਰਦਾ ਹੈ। ਵੇਖੋ, ਇਹ ਮਹਾਰਾਜ ਨੇ ਕਿਹਾ, ਇੱਕ ਇਸ਼ਨਾਨ ਪਾਣੀ ਨਾਲ ਇਹ ਤਨ ਦਾ ਕਰਦਾ ਹੈ, ਦੂਸਰਾ ਇਸ਼ਨਾਨ ਇਹ ਅੰਮ੍ਰਿਤ ਬਾਣੀ ਨਾਮ ਨਾਲ ਆਪਣੇ ਅੰਤਰਾਤਮੇ ਦਾ ਕਰਦਾ ਹੈ। ਸੱਚ ਵੀ ਇਹ ਇਹ ਇਸ਼ਨਾਨ ਬੜਾ ਲਾਜ਼ਮੀ, ਬਾਹਰ ਦਾ ਇਸ਼ਨਾਨ ਭਾਵੇਂ ਰਹਿ ਜਾਏ, ਅੰਮ੍ਰਿਤ ਬਾਣੀ ਤੇ ਨਾਮ ਨਾਲ ਅੰਤਰ ਆਤਮੇ ਨੂੰ ਧੋਣਾ, ਅੰਦਰ ਦੀ ਮੈਲ ਉਤਾਰਨੀ। ਖਿਮਾ ਕਰਿਓ, ਇਹ ਗੱਲ ਦਾ ਦੁੱਖ ਲੱਗਦਾ ਜਿੱਥੇ ਕਿਹਾ ਜਾਂਦਾ ਨਾ ਵੀ ਬਾਹਰੋਂ ਦਸਤਾਰ ਵੀ ਬੰਨ੍ਹੀ ਸੀ ਤੇ ਉਹਨੇ ਅੰਮ੍ਰਿਤ ਦੀ ਦਾਤ ਵੀ ਲਈ ਜੀ, ਪਰ ਉਹ ਆਹ ਕਰਮ ਕਰ ਗਿਆ, ਆਹ ਧੋਖਾ ਧੜੀ ਕਰ ਗਿਆ, ਠੱਗੀ ਠੋਰੀ ਕਰ ਗਿਆ। ਇਹਦਾ ਮਤਲਬ ਉਹਦੀ ਬਾਹਰੋਂ ਦਿੱਖ ਜ਼ਰੂਰ ਸੀ, ਪਰ ਅੰਦਰੋਂ ਉਹਨੇ ਆਪਣੇ ਅੰਤਰ ਆਤਮੇ ਨੂੰ ਬਾਣੀ ਨਾਮ ਨਾਲ ਧੋਤਾ ਨਹੀਂ। ਜੇ ਧੋਤਾ ਹੁੰਦਾ ਨਹੀਂ ਕਰਨਾ ਸੀ। ਮਹਾਰਾਜ ਕਹਿਣਗੇ ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਫਿਰ ਅਗਲੇ ਸ਼ਬਦਾਂ ਵੱਲ ਧਿਆਨ ਦਿਓ, ਕਹਿਣਗੇ ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਬਿਖ ਪਾਪ ਦੋਖ ਲਹਿ ਜਾਵੈ। ਕਹਿਣ ਲੱਗੇ ਫਿਰ ਗੁਰੂ ਦੇ ਉਪਦੇਸ਼ ਨੂੰ ਜਪਦਾ ਹੈ, ਗੁਰੂ ਦੇ ਉਪਦੇਸ਼ ਰਾਹੀਂ ਜਨਮਾਂ ਜਨਮਾਂਤਰਾਂ ਦੇ ਕੀਤੇ ਪਾਪ ਕਰਮ ਸਿੱਖ ਕੱਟ ਲੈਂਦਾ। ਸਭ ਕਿਲਵਿਖ, ਕਿਲਵਿਖ ਦਾ ਆਖਰੀ ਅਰਥ ਜਨਮਾਂ ਜਨਮਾਂਤਰਾਂ ਦੇ ਪਾਪ, ਸਭ ਕਿਲਵਿਖ ਪਾਪ ਦੋਖ ਲਹਿ ਜਾਵੇ।